ਤੇ ਜਦੋਂ ਇਹਨਾਂ ਨੇ ਦੇਖਿਆ ਵੀ ਹੁਣ ਹੋਰ ਪਾਸੇ ਨੂੰ ਸਾਡੀ ਪੇਸ਼ ਨਹੀਂ ਚੱਲਦੀ punjab ਨੂੰ ਖਤਮ ਕਰਨ ਦੀ, ਚਾਹੇ ਵੱਡੇ ਵੱਡੇ ਰੋਡ ਕੱਢ ਕੇ punjab ਨੂੰ ਖਤਮ ਕਰਨ ਦੀ ਹੋਵੇ, ਤੇ ਅੱਜ ਇਹਨਾਂ ਨੇ ਖੇਤੀ ਐਕਟ ਜਿਹੜਾ ਸਾਡਾ ਉਹ ਹੈ ਉਹਨੂੰ ਖਤਮ ਕਰਕੇ ਹੌਲੀ ਹੌਲੀ ਵੀ ਇਹਨਾਂ ਨੇ ਜ਼ਮੀਨਾਂ ਖੋਹ, ਇਹਨਾਂ ਨੇ ਆਪੇ ਇੱਧਰ ਉੱਧਰ ਖਿੰਡ ਜਾਣਾ ਹੈ। ਇਹਨਾਂ ਦੀ ਮੈਜੋਰਟੀ ਖਤਮ ਕਿਵੇਂ ਕਰੀਏ, ਅੱਜ ਸਰਕਾਰ ਇਸ ਤੇ ਆਈ ਹੈ। ਚਾਣਕਿਆ ਰਣਨੀਤੀ ਕਹਿੰਦੇ ਇਹਨੂੰ ਵੀ ਜਿਹੜਾ ਇਹਨਾਂ ਨੂੰ ਆਪੋ ਚ ਫਾੜ ਕੇ ਅਲੱਗ-ਅਲੱਗ ਦੂਰ ਦੂਰ ਚਲੇ ਜਾਣਗੇ ਇਹਨਾਂ ਦੀ ਜ਼ਮੀਨਾਂ ਖਤਮ ਕਰਕੇ, ਤੇ ਫਿਰ ਇਹ ਇਕੱਠੇ ਕਿਵੇਂ ਕਰੂੰਗਾ ਉਹ ਸਰਕਾਰ ਸਮਝ ਲਵੇ, ਜੋ ਮਰਜ਼ੀ ਕਰ ਲਵੇ, ਪਰ punjab ਦੱਬਣ ਵਾਲਾ ਜਾਂ ਝੁਕਣ ਵਾਲਾ ਨਹੀਂ। ਠੀਕ ਹੈ, ਇਹਨਾਂ ਨੇ ਅੱਜ ਇਹ ਬਾਰਡਰ ਲਾਤੇ, ਬਾਰਡਰ ਜਾਂ ਤਾਂ ਫਿਰ ਸੀਲ ਕਰ ਦੇਵੇ, ਦੋ ਚਾਰ ਸਾਲ ਦੇਖ ਲਵੇ punjab ਤੋਂ ਵੱਖ ਹੋ ਕੇ, ਜਿਹਨਾਂ ਦੇ ਹੱਥ 'ਚ ਕਟੋਰਾ ਪਹਿਲਾਂ ਵਾਂਗ ਨਾ ਆ ਗਿਆ। ਇਹਨਾਂ ਦੀ ਦੇਸ਼ ਦਾ ਪ੍ਰਧਾਨ ਮੰਤਰੀ ਬਾਹਰਲੇ ਦੇਸ਼ਾਂ 'ਚ ਘੁੰਮਦਾ ਫਿਰਦਾ ਸੀ ਕਿ ਸਾਨੂੰ ਅਨਾਜ ਦਿਓ, ਤੇ ਪੰਜਾਬੀਆਂ ਨੇ ਇਹਨਾਂ ਨੂੰ ਅਨਾਜ ਦਿੱਤਾ, ਇਹਨਾਂ ਦਾ ਪੇਟ ਭਰਿਆ, ਉਹ ਗੁਨਾਹ ਕਰ ਲਿਆ ਅਸੀਂ। ਸਾਨੂੰ ਇਸ ਗੱਲ ਦਾ ਅਫਸੋਸ ਹੈ ਕਿ ਇਹ ਅਣਕਿਰਤਕਰ ਲੋਕਾਂ ਨੂੰ ਅਸੀਂ ਅਨਾਜ ਪੈਦਾ ਕਰਕੇ ਦਿੱਤਾ, ਜਿਹੜੇ ਅੱਜ ਸਾਡੇ ਹੀ ਖਿਲਾਫ ਹੋਏ ਹੋਏ ਆ, ਸਾਡੀ ਚੜ੍ਹਤ ਦੇ ਖਿਲਾਫ ਹੋਏ ਹੋਏ, ਸਾਡੀਆਂ ਪੱਗਾਂ ਦੇ ਖਿਲਾਫ ਹੋਏ ਹੋਏ।
ਇੱਕ ਗੱਲ ਇੱਥੇ ਇਹ ਵੀ ਸਾਹਮਣੇ ਆਉਂਦੀ ਕਿ ਜੇਕਰ punjab ਦੇ ਕਿਸਾਨ ਇੱਕ ਸਾਲ ਕੋਈ ਫਸਲ ਨਾ ਬੀਜਣ ਤਾਂ ਕੇਂਦਰ ਸਰਕਾਰ ਤੱਕ ਬਹੁਤ ਵੱਡਾ ਪ੍ਰਭਾਵ ਪਏਗਾ, ਔਰ ਕੇਂਦਰ ਦੀ ਗੱਲ ਕਰ ਲਈਏ ਜੇ ਪੂਰੇ ਦੇਸ਼ ਦੀ ਗੱਲ ਕਰ ਲਈਏ, ਕਹਿੰਦੇ ਭੁੱਖਾ ਮਰਨ ਤੱਕ ਅਜਿਹੇ ਹਾਲਾਤ ਵੀ ਬਣ ਜਾਣਗੇ।
ਅਸੀਂ ਪਹਿਲਾਂ ਹੀ ਕਹਿ ਰਹੇ ਹਾਂ ਜੀ, ਜੇ ਸਾਡੇ ਅਸੀਂ ਨਹੀਂ ਚਾਹੁੰਦੇ ਰਿਸ਼ਤਾ ਤੋੜਨਾ, ਪਰ ਉਹ ਚਾਹੁੰਦੇ ਆ ਇਹ ਬਾਰਡਰ ਬੰਦ ਕਰਕੇ। ਅਸੀਂ ਕਹਿੰਦੇ ਸਾਨੂੰ punjab ਨੂੰ ਦੋ ਚਾਰ ਸਾਲ ਵਾਸਤੇ ਵੱਖ ਕਰਕੇ ਦੇਖ ਲੈਣ, ਦੇਖੇ ਫਿਰ ਇਹਨਾਂ ਦੀ ਇਨਕੋਮਨੀ ਕਿੱਥੇ ਜਾਂਦੀ ਹੈ, ਕੀ ਕਰਦੇ ਆ, ਕਿਵੇਂ ਇਹਨਾਂ ਦੀ ਤਰੱਕੀ ਹੁੰਦੀ ਹੈ। ਜੇ punjab ਹੈ ਤਾਂ ਹਿੰਦੁਸਤਾਨ ਹੈ, ਨਹੀਂ ਹਿੰਦੁਸਤਾਨ ਪਹਿਲਾਂ ਹੈ ਸੀ ਨਕਸ਼ੇ ਤੇ, ਕਦੇ ਮੁਗਲਾਂ ਨੇ ਰਾਜ ਕੀਤਾ, ਕਦੇ ਧਾੜਵੀ ਆ ਕੇ ਇਹਨਾਂ ਨੂੰ ਦੱਬ ਲੈਂਦੇ ਸੀ, ਕਦੇ ਅੰਗਰੇਜ਼ ਦੋ ਸੌ ਸਾਲ ਰਾਜ ਕਰਕੇ, ਸਾਡੇ ਤਾਂ ਸਤਾਨਵੇਂ ਸਾਲ ਸਾਲ ਰਾਜ ਕਰਿਆ, ਸਿਰਫ ਸਤਾਨਵੇਂ ਸਾਲ।
ਹੂੰ
ਦੇਸ਼ ਜਿਹੜਾ punjab ਦੇਸ਼ ਸੀ ਉਸ ਤੇ ਸਤਾਨਵੇਂ ਸਾਲ ਰਾਜ ਕੀਤਾ ਅੰਗਰੇਜ਼ਾਂ ਨੇ, ਦੋ ਸੌ ਸਾਲ ਗੁਲਾਮ ਰਹੇ ਹਿੰਦੁਸਤਾਨੀ। ਜੇ ਮੱਲਾਂ ਮਾਰੀਆਂ ਪੰਜਾਬੀਆਂ ਨੇ, ਅੰਗਰੇਜ਼ ਇੱਥੋਂ ਭਜਾਏ ਐ, ਆਪਣੀਆਂ ਜਾਨਾਂ ਵਾਰੀਆਂ, ਪਰ ਇਹਨਾਂ ਵਾਂਗ ਆਪਣੀਆਂ ਧੀਆਂ ਪੁੱਤ ਨਹੀਂ ਦਿੱਤੇ ਵੀ ਆ ਲੈ ਜਾਓ ਜੀ ਮੇਰੀ ਧੀ, ਵੀ ਸਾਡੇ ਪਰ ਸਾਨੂੰ ਬਖਸ਼ ਦਿਓ। ਪੰਜਾਬੀਆਂ ਨੇ ਇਹਨਾਂ ਦੇ ਛੁਡਾ ਕੇ ਇਹਨਾਂ ਦੇ ਘਰਾਂ ਤੱਕ ਪਹੁੰਚਾਈਆਂ। ਅੱਜ ਯਾਰ ਸਾਨੂੰ ਇਹ ਸਾਡੇ ਪਰ ਦੋਸ਼ ਲਾ ਰਹੇ ਆ, ਸਾਨੂੰ ਇਹ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਆ। ਠੀਕ ਹੈ, ਸਾਡੇ ਜਿਹੜੇ ਆਗੂ ਸੀ ਉਸ ਟਾਈਮ ਸੰਤਾਲੀ ਦੇ ਵਿੱਚ, ਉਹ ਆਪਣੇ ਦਿਮਾਗ ਦਾ ਇਸਤੇਮਾਲ ਨਹੀਂ ਕਰ ਸਕੇ, ਇਹਨਾਂ ਦੇ ਛਲਾਵੇ 'ਚ ਆ ਗਏ। ਜਿਵੇਂ ਦਸਵੇਂ ਪਾਤਸ਼ਾਹ ਦੇ ਟਾਈਮ ਦੇ ਵਿੱਚ ਇਹਨਾਂ ਨੇ ਆਟੇ ਦੀ ਗਊ ਦੀ ਸੋਹਾਂ ਖਾ ਕੇ ਮੁੱਕਰੇ ਸੀ, ਉਹ ਸਾਡੇ ਆਗੂ ਨੂੰ ਉਸ ਟਾਈਮ ਸੰਤਾਲੀ ਦੇ ਵਿੱਚ ਸਮਝ ਲੈਣਾ ਚਾਹੀਦਾ ਸੀ ਵੀ ਅਸੀਂ ਅੱਜ ਕਿਤੇ ਭਰੋਸਾ ਕਰ ਰਹੇ ਹਾਂ ਵੀ ਜਿਹੜੇ ਆਪਣੀ ਆਟੇ ਦੀ ਗਊ ਜਿਹਨੂੰ ਇਹ ਮਾਤਾ ਕਹਿੰਦੇ ਉਹਦੀ ਸਹੁੰ ਖਾ ਕੇ ਮੁੱਕਰ ਸਕਦੇ, ਅੱਜ ਇਹ ਸਾਡੇ ਨਾਲ ਗਦਾਰੀ ਨਹੀਂ ਕਰੂੰਗੇ। ਉਹੀ ਇਹਨਾਂ ਨੇ ਸੰਤਾਲੀ ਦੇ ਵਿੱਚ ਕੰਮ ਕੀਤਾ। ਸਾਨੂੰ ਜਦੋਂ ਇਹਨਾਂ ਦੇ ਹੱਥ 'ਚ ਕਮਾਂਡ ਆਈ, ਉਸੇ ਟਾਈਮ ਸਾਨੂੰ ਜਰਾਇਮ ਪੇਸ਼ਾ ਕੌਮ ਕਹਿ ਕੇ ਇਹਨਾਂ ਨੇ ਭੰਡਣਾ ਸ਼ੁਰੂ ਕਰਤਾ। ਠੀਕ ਹੈ, ਅੱਜ ਸਾਡੇ ਝੰਡੇ ਅਲੱਗ-ਅਲੱਗ ਹੈ, ਅਸੀਂ ਅਲੱਗ-ਅਲੱਗ ਫਿਰਦੇ ਹਾਂ। ਜਦੋਂ ਅਸੀਂ ਇੱਕ ਨਿਸ਼ਾਨ ਸਾਹਿਬ ਥੱਲੇ ਆਵਾਂਗੇ, ਇੱਕ ਨਿਸ਼ਾਨ ਸਾਹਿਬ ਦੀ ਗੱਲ ਕਰਾਂਗੇ, ਉਸ ਟਾਈਮ ਸਾਨੂੰ ਪੰਜਾਬੀਆਂ ਨੂੰ ਕੋਈ ਦਬਾ ਨਹੀਂ ਸਕਦਾ। ਇਸ ਕਰਕੇ ਸਾਡੀ ਅਪੀਲ ਵੀ ਹੈ ਵੀ ਭਾਈ ਇੱਕ ਥੱਲੇ ਆਪਾਂ ਘੰਟੇ ਝੰਡੇ ਥੱਲੇ ਇਕੱਠੇ ਹੋਈਏ, ਨਿਸ਼ਾਨ ਸਾਹਿਬ ਥੱਲੇ ਇਕੱਠੇ ਹੋਈਏ। ਤੇ ਇਹਨਾਂ ਦੀ ਔਕਾਤ ਨਹੀਂ ਹੈ ਕਿ punjab ਵੱਲ ਅੱਖ ਚੱਕ ਕੇ ਦੁੱਖ ਲੈਣਗੇ। ਅੱਜ ਨਿਹੱਤੇ ਆ ਸਾਡੇ ਵੀਰ ਇੱਥੇ ਸਾਡੇ ਖੜੇ ਆ, ਉਹਨਾਂ 'ਚ ਉਹਨਾਂ ਕੋਲ ਗੋਲੀਆਂ ਵੀ ਐ, ਉਹਨਾਂ ਕੋਲ ਰਫਲਾਂ ਵੀ ਐ, ਸਭ ਕੁਝ ਹੈ, ਗੋਲੀਆਂ ਵੀ ਚਲਾ ਕੇ ਦੇਖ ਲਈਆਂ, ਪਰ ਜੇ ਇੱਕ ਗੋਲੀ ਮਾਰਦੇ ਤਾਂ ਪੰਜਾਹ ਜਾਂਦੇ ਆ।
ਜੇ ਦੋ ਮਾਰਦੇ ਤਾਂ ਸੌ ਜਾਂਦਾ ਹੈ। ਸਾਨੂੰ ਦਬਾ ਨਹੀਂ ਸਕਦੇ। ਸਾਡੇ ਨੌਜਵਾਨ, ਸਾਡਾ punjab ਸਾਨੂੰ ਵਿਰਸਾ ਸਾਡੇ ਗੁਰੂਆਂ ਨੇ ਬਖਸ਼ਿਆ। ਦੇਖਦੇ ਹਾਂ ਕਿੰਨਾ ਚਿਰ ਨਹੀਂ ਝੁਕਦੇ, ਕਿੰਨਾ ਚਿਰ ਨਹੀਂ ਦਬਾ ਕੇ ਜਾਵਾਂਗੇ।
ਪਰ ਮੰਗਾਂ ਮਨਵਾ ਕੇ ਜਾਓਗੇ ਨਾ?
ਬਿਲਕੁਲ ਜੀ, ਸਪਸ਼ਟ ਹੈ ਲਿਖਤੀ ਲੈ ਕੇ ਜਾਵਾਂਗੇ, ਮੰਗਾਂ ਮਨਵਾ ਕੇ ਲੈ ਕੇ ਜਾਵਾਂਗੇ।
ਜੀ।
ਤੇ ਅੱਗੇ ਨੂੰ ਵੀ ਸਾਡੇ ਮੈਂ ਅਸੀਂ ਵੀ ਸਾਡੇ ਵੀਰ ਖੜੇ ਆ ਤੇ ਮੀਟਿੰਗਾਂ 'ਚ ਜਾਂਦੇ ਰਹਿੰਦੇ ਆ, ਇਹਨਾਂ ਨੂੰ ਵੀ ਸਾਡੀ ਅਪੀਲ ਹੈ ਕਿ ਐਸਾ ਆਪਾਂ ਇੱਕ ਫੈਕਟ ਬਣਾਈਏ punjab ਦੇ ਵਿੱਚ ਜਾ ਕੇ ਵੀ ਜਿਹੜਾ ਵੀ ਕੋਈ ਕਾਨੂੰਨ ਦੇਸ਼ ਬਣਦਾ, ਹਿੰਦੁਸਤਾਨ 'ਚ ਰਾਜਾ ਬਣਦਾ ਏ, ਉਹ punjab ਵਾਲਾ ਦੇਖੇ, ਕਿਉਂਕਿ ਸਾਡੀ ਬਦਕਿਸਮਤੀ ਇਹੀ ਰਹੀ ਹੈ, ਜਿਹੜਾ ਵੀ ਇਸ ਦੇਸ਼ ਦਾ, ਹਿੰਦੁਸਤਾਨ ਦਾ ਪ੍ਰਧਾਨ ਮੰਤਰੀ ਉਹ punjab ਦਾ ਵੈਰੀ ਬਣ ਜਾਂਦਾ।
ਉਹ punjab ਦਾ ਵੈਰੀ ਬਣ ਜਾਂਦਾ,
ਇਹ ਬੀਜੇਪੀ ਆਰਐਸਐਸ ਤੋਂ ਸਾਨੂੰ ਸ਼ੁਰੂ ਤੋਂ ਹੀ ਉਮੀਦ ਨਹੀਂ ਸੀ।
ਹਾਂ
ਠੀਕ ਹੈ, ਸਾਨੂੰ ਜਿਵੇਂ ਅਸੀਂ ਬਾਦਲਾਂ ਦੀ ਗੱਲ ਕਰ ਲਈਏ, ਇਹ ਇਹਨਾਂ ਨੇ ਇਹ ਸਾਡੇ punjab ਦੇ ਵਿੱਚ ਹਾਵੀ ਬਣਵਾਏ। ਅੱਜ ਬਾਦਲ ਫਿਰਦਾ ਨਾ, ਅੱਜ ਮੈਂ ਇੱਕ ਪਤਾ ਨਹੀਂ ਉਹ ਸੱਚੀ ਹੈ ਪਤਾ ਨਹੀਂ ਝੂਠੀ ਹੈ, ਉਹ ਰੱਬ ਜਾਣਦਾ। ਤੇ ਮੈਂ ਇੱਕ ਪੜ੍ਹ ਰਿਹਾ ਸੀ ਅਖਬਾਰ ਦੀ ਕਟਿੰਗ ਵੀ ਸੁਖਬੀਰ ਬਾਦਲ ਬਿਆਨ ਦੇ ਰਿਹਾ ਵੀ ਇਹ ਜਿਹੜੇ ਇੱਥੇ ਕਿਸਾਨ ਬਾਰਡਰਾਂ ਤੇ ਬੈਠੇ ਆ, ਇਹ ਆਪ ਦੀ ਵੀਹ ਪਾਰਟੀ ਬੈਠੇ। ਮੈਂ ਬਾਦਲ ਸਾਹਿਬ ਨੂੰ ਇੱਕ ਬਿਆਨ ਸਵਾਲ ਕਰਦਾ ਏ ਵੀ ਭਾਈ ਸਾਹਿਬ, ਤੇਰੀ ਪੱਚੀ ਸਾਲ ਤੇਰਾ ਬਾਪ ਨੇ ਰਾਜ ਕੀਤਾ punjab ਤੇ, ਤੂੰ ਕੀ ਕੀਤਾ punjab ਲਈ? ਤਾਂ ਕਿਹੜੀ ਸੈਂਟਰ ਦੇ ਮੂਹਰੇ ਮੰਗ ਰੱਖੀ punjab ਦੇ ਵਾਸਤੇ ਵੀ ਸਾਡੇ punjab ਨੂੰ ਇਹ ਵੱਧ ਅਧਿਕਾਰ ਦਿਓ, ਜਾਂ ਸਾਡੇ ਬੰਦੀ ਸਿੰਘਾਂ ਦੀ ਕੋਈ ਤੂੰ ਗੱਲ ਕੀਤੀ ਹੋਵੇ ਵੀ ਭਾਈ ਸਾਡੇ ਬੰਦੀ ਸਿੰਘਾਂ ਨੂੰ ਛੱਡੋ। ਤੂੰ ਅੱਜ ਸੁਖਬੀਰ ਬਾਦਲਾ ਸਾਨੂੰ ਬੀ ਟੀਮ ਦੱਸਦਾ ਏ, ਜਦੋਂ ਤੇਰੇ ਅੱਲੇ ਪੱਲੇ ਕੱਖ ਨਹੀਂ ਹੈਗਾ, ਤੂੰ ਲੇਲੜੀਆਂ ਕੱਢਦਾ ਫਿਰਦਾ ਏ। ਉਹ ਕਹਿੰਦਾ ਸਾਡੀ punjab ਬਚਾਓ ਯਾਤਰਾ ਨੂੰ ਇਹ ਖਤਮ ਕਰਨ ਵਾਸਤੇ ਆਪ ਨੇ ਇੱਥੇ ਬੀ ਟੀਮ ਬਿਠਾਲਤੀ। ਉਹ ਅਸੀਂ ਤਾਂ ਆਪ ਦਾ ਵੀ ਝਾੜੂ ਚਕਾ ਚਕਾ ਕੇ ਲੋਕਾਂ ਨੂੰ ਭਜਾਇਆ।
ਜੇ ਉਹ punjab ਬਚਾਓ ਯਾਤਰਾ ਕਰ ਰਹੇ ਨੇ, ਫਿਰ punjab ਦਾ ਉਜਾੜਾ ਕਿਹਨਾਂ ਨੇ ਕੀਤਾ ਹੈ ਜੀ? ਇਹ ਵੱਡਾ ਸਵਾਲ ਹੈ, ਇਹਦੇ ਬਾਰੇ ਤੁਹਾਡਾ ਕੀ ਖਿਆਲ ਹੈ?
ਨਹੀਂ ਬਿਲਕੁਲ ਜੀ, ਮੈਂ ਤਾਂ ਪਹਿਲਾਂ ਬੋਲ ਕੇ ਹਟਿਆ ਵੀ ਪੱਚੀ ਸਾਲ ਦੇ ਵਿੱਚ ਬਾਦਲਾਂ ਨੇ punjab ਵਾਸਤੇ ਕੀ ਕੀਤਾ। ਆਰਐਸਐਸ ਸਾਡੇ ਸਿਰ ਤੇ ਬਿਠਾਲਤੀ। ਤੇਰਾਂ ਪੁੱਤ ਇਸ ਬਾਦਲ ਨੇ ਸਾਡੇ ਮਰਵਾਏ ਉੱਨੀ ਸੌ ਅਠੱਤਰ ਦੇ ਵਿੱਚ, ਨੱਬੇ ਬਾਨਵੇਂ ਤੱਕ ਇਹ ਚੁਰਾਸੀ ਦੇ ਵਿੱਚ ਹੱਥ ਖੜੇ ਕਰਕੇ ਦਰਬਾਰ ਸਾਹਿਬ ਚੋਂ ਆਏ। ਉਸ ਤੋਂ ਬਾਅਦ ਵੀ ਸਾਡੇ ਜਿਨ੍ਹਾਂ ਨੇ ਸਾਡੇ ਪੁੱਤ ਕੋਹ ਕੋਹ ਕੇ ਮਾਰੇ, ਸੁਮੇਧ ਸੈਣੀ ਹੋਵੇ ਚਾਹੇ ਕੇਪੀਐਸ ਗਿੱਲ ਵਰਗੇ ਹੋਣ, ਉਹ ਸਾਡੇ ਸਿਰ ਤੇ ਬਿਠਾਲੇ ਇਹਨਾਂ ਨੇ। ਯਾਰ ਇਹ ਕਹੂਗਾ ਮੈਂ punjab ਬਚਾਉਣਾ, ਅਸੀਂ ਤਾਂ ਕਹਿੰਦੇ ਭਰਾਵਾ ਤੂੰ punjab ਦਾ ਖਹਿੜਾ ਛੱਡ, punjab ਆਪੇ ਬਚੂਗਾ, punjab ਬਚਿਆ ਵਾ ਏ, ਸਾਨੂੰ ਤੇਰੀ ਲੋੜ ਨਹੀਂ ਹੈਗੀ।
ਬਿਲਕੁਲ ਜੀ। ਜੇ ਹੁਣ ਮੰਨ ਲਓ ਤੁਹਾਡੀਆਂ ਮੰਗਾਂ ਵੱਲ ਗੌਰ ਨਹੀਂ ਫਰਮਾਇਆ ਜਾਂਦਾ, ਗੌਰ ਨਹੀਂ ਕੀਤਾ ਜਾਂਦਾ, ਇਹ ਬਾਰਡਰ ਜੇ ਆਪਾਂ ਬਾਰਡਰ ਹੀ ਕਹਿ ਸਕਦੇ ਹਾਂ, ਜਿਹੜੀ ਰੋਕਾਂ ਲਾਈਆਂ ਹੋਈਆਂ ਨੇ ਸੀਮੈਂਟ ਦੀਆਂ ਸਲੈਬਾਂ ਲਾ ਕੇ, ਇਹ ਨਹੀਂ ਖਤਮ ਕੀਤੀਆਂ ਜਾਂਦੀਆਂ, ਤੁਹਾਡਾ ਅਗਲਾ ਐਕਸ਼ਨ ਕੀ ਹੋਊਗਾ?
ਦੇਖੋ, ਮੇਰਾ ਤਾਂ ਜਿਹੜੇ ਮੇਰੀ ਮੇਰੇ ਵਿਚਾਰ ਹੈ ਨਿੱਜੀ ਜਿਹੜੇ ਮੇਰੇ ਨਿੱਜੀ ਹੈ ਠੀਕ ਹੈ ਜੀ, ਮੈਂ ਕਿਸੇ ਦੇ ਵੱਲੋਂ ਨਹੀਂ, ਮੇਰੇ ਵਿਚਾਰ ਤਾਂ ਇਹੀ ਹੈ, ਮੈਂ ਤਾਂ ਇਹੀ ਰੌਲਾ ਪਾਉਂਗਾ ਕਿ ਇਹ ਬਾਰਡਰ ਸੀਲ ਉਹਨਾਂ ਨੇ ਕੀਤਾ ਵੀ ਮੇਰੀ ਮੇਰੀ ਵਿਚਾਰ ਹੈ ਵੀ ਇਹਨੂੰ ਤੋੜਿਆ ਨਾ ਜਾਵੇ।
ਨਿੱਜੀ ਤੌਰ ਤੇ ਜੀ,
ਜਿੰਨੇ ਹਰਿਆਣੇ ਦੇ ਨਾਲ ਲੱਗਦੇ ਬਾਰਡਰ ਹੈ, ਚਾਹੇ ਹਿਮਾਚਲ ਨਾਲ ਲੱਗਦੇ ਬਾਰਡਰ ਹੈ, ਉਹਨਾਂ ਨੂੰ ਸੀਲ ਕੀਤਾ ਜਾਵੇ। ਪੰਜਾਬ ਨੂੰ ਹਿੰਦੁਸਤਾਨ ਤੋਂ ਇੱਕ ਵੱਖਰਾ ਬਣਾ ਲਈਏ। ਯਾਰ, ਇੱਕ ਝੰਡਾ ਤਾਂ ਗੱਡ ਕੇ ਦੇਖ ਲਈਏ ਆਪਣਾ। ਯਾਰ, ਤੁਸੀਂ ਰਾਜ ਕੀਤਾ ਏ, ਦੁਨੀਆ ਨੂੰ ਦਿਖਾਇਆ ਏ, ਤੁਹਾਡਾ ਬਾਹਰਲੇ ਲੋਕ ਬੈਠੇ, ਤੁਹਾਡੇ ਭਰਾ ਤੁਹਾਡੇ ਵਾਸਤੇ ਇੱਥੇ ਸੋਨੇ ਦੇ ਮਹਿਲ ਖੜੇ ਕਰ ਦੇਣਗੇ। ਮੇਰੀ ਤਾਂ ਇਹੀ ਅਪੀਲ ਆ ਪੰਜਾਬੀਆਂ ਨੂੰ।
ਬਾਅਦ ਚ ਕਿਸੇ ਨੂੰ ਕਹਿਣ ਦਾ ਮੌਕਾ ਵੀ ਨਹੀਂ ਮਿਲੂਗਾ ਜੀ ਤੁਸੀਂ ਆਪ ਕੰਮ ਕੀਤਾ, ਹਨਾ? ਇਹ ਵੀ ਸਵਾਲ ਆ।
ਬਿਲਕੁਲ ਜੀ, ਉਹੀ ਮੈਂ ਕਹਿ ਰਿਹਾ ਵੀ ਬੰਦ ਅਸੀਂ ਨਹੀਂ ਕੀਤੇ, ਬੰਦ ਉਹਨਾਂ ਨੇ ਕੀਤੇ ਆ।
ਹਾਂ ਹਾਂ
ਵੀ ਭਾਈ ਜਿਹੜੇ ਦੋ ਚਾਰ ਰਹਿੰਦੇ ਉਹ ਅਸੀਂ ਆਪ ਬੰਦ ਕਰ ਦਿੰਦੇ ਆ।
ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੋ ਸਾਲ ਦੇ ਵਿੱਚ ਹਿੰਦੁਸਤਾਨ ਤੁਹਾਡੇ ਕਦਮਾਂ 'ਚ ਹੋਊਗਾ, ਹਿੰਦੁਸਤਾਨ ਤੁਹਾਡੇ ਕਦਮਾਂ 'ਚ ਮੱਥੇ
ਹਾਂ
ਕਿਸਾਨ ਜਥੇਬੰਦੀਆਂ ਦੇ ਆਗੂ ਸਾਹਿਬਾਨ ਨੂੰ
ਟੇਕੂਗਾ ਵੀ ਆਓ ਸਾਡੇ ਨਾਲ। ਯਾਰ, ਸਾਡੇ ਗਲਤੀ ਹੋ ਗਈ
ਹਾਂ
ਬੇਨਤੀ ਆ ਵੀ ਵਲੰਟੀਅਰਾਂ ਨੂੰ ਵੀ ਜਿਹਦੀ ਸਟੇਜ ਤੇ ਡਿਊਟੀ ਲੱਗੀ ਆ,
ਵੀ, ਪਰ ਇਹ ਸਾਨੂੰ ਕਰਨਾ ਪਊਗਾ, ਨਹੀਂ ਆਪਣੇ ਪੁੱਤ ਹੈ ਜਿੰਨੇ ਮਰਜ਼ੀ ਮਰਵਾ ਲਓ।
ਹਾਂਜੀ
ਉੱਨੀ ਸੌ ਸੰਤਾਲੀ ਤੋਂ ਅੱਜ ਤੱਕ ਸਾਡੇ ਕਿੰਨੇ ਪੁੱਤ ਮਾਰਤੇ ਇਹਨਾਂ ਨੇ।
ਹਰ ਇੱਕ ਜਥੇਬੰਦੀ ਦੇ ਦੋ ਦੋ ਜਿਹੜੇ ਵਲੰਟੀਅਰ ਆ, ਉਹ ਸਟੇਜ ਦੇ ਉੱਤੇ ਪਹੁੰਚ ਜਾਣ,
ਹਾਂ
ਇਸ ਕਰਕੇ ਮੇਰੀ ਤਾਂ ਇਹੀ ਅਪੀਲ ਹੈ ਲੋਕਾਂ ਨੂੰ ਵੀ ਭਾਈ ਇਹਨਾਂ ਦਾ ਖਹਿੜਾ ਛੱਡੀਏ ਯਾਰ ਆਪਾਂ।
ਤਾਂ ਜੋ ਸਾਨੂੰ ਪਤਾ ਲੱਗ ਸਕੇ ਕਿ ਜਥੇਬੰਦੀ ਦੇ ਕਿਹੜੇ ਕਿਹੜੇ ਦੋ ਵਲੰਟੀਅਰ ਜਿਹੜੇ ਸਟੇਜ ਦੇ ਉੱਤੇ ਦਿੱਤੇ ਗਏ ਆ ਤੇ ਜਿਹੜੇ ਆਗੂ ਇੱਥੇ ਆ,
ਦੋ ਚਾਰ ਸਾਲ 'ਚ ਤੁਹਾਡੇ ਕਦਮਾਂ 'ਚ ਬੈਠੇ ਹੋਣਗੇ ਹਿੰਦੁਸਤਾਨੀ।
ਜੀ ਜੀ ਬਿਲਕੁਲ, ਬਹੁਤ ਬਹੁਤ ਸ਼ੁਕਰੀਆ ਜੀ।
ਉਹ ਵੀ ਆਪਦੀ ਹਾਜ਼ਰੀ ਲਵਾ ਦੇਣ, ਜਿਹੜੇ ਸਟੇਜ ਤੇ ਸਵੇਰ ਤੋਂ ਸ਼ਾਮਾਂ ਤੱਕ ਇੱਥੇ ਡਿਊਟੀ ਦੇਣਗੇ।
ਭਾਈ ਸਾਹਿਬ ਸਨ ਸਾਡੇ ਨਾਲ ਰੋਪੜ ਤੋਂ ਸ਼ੇਰੇ ਪੰਜਾਬ ਜਥੇਬੰਦੀ ਹੈ ਤੇ ਬਾਈ ਜੀ ਹੁਣਾਂ ਦੀ, ਤਾਂ ਇਹਨਾਂ ਦੇ ਵਿਚਾਰ ਤੁਸੀਂ ਸੁਣੇ।
ਧੰਨਵਾਦ ਜੀ।
ਇਹ ਕਹਿੰਦੇ ਕਿ ਪੰਜਾਬ ਨੂੰ ਇੱਕ ਵੱਖਰਾ ਆਪਾਂ ਦੇਸ਼ ਬਣਾ ਸਕਦੇ ਹਾਂ, ਕਿਉਂਕਿ ਹਾਲੇ ਜਿਹੜੀ ਪਹਿਲ ਇਹ ਹਰਿਆਣਾ ਪ੍ਰਸ਼ਾਸਨ ਵੱਲੋਂ ਕੀਤੀ ਗਈ ਹੈ, ਹਰਿਆਣਾ ਸਰਕਾਰ ਵੱਲੋਂ ਕੀਤੀ ਗਈ ਹੈ।
ਮੁਖਤਾਰ ਸਿੰਘ ਜੀ ਉਗਰੀਵਾਲ ਤੋਂ,
ਤਾਂ ਹੁਣ ਇੱਥੇ ਸਟੇਜ ਦੀ ਕਾਰਵਾਈ ਆਰੰਭ ਹੋ ਗਈ ਹੈ, ਸ਼ੁਰੂਆਤ ਹੋ ਗਈ ਹੈ ਸਟੇਜ ਦੀ ਕਾਰਵਾਈ ਦੀ।
ਜੇ ਆਵਾਜ਼ ਸੁਣਦੇ ਹੋਣ ਤੇ ਉਹ ਸਟੇਜ ਦੇ ਕੋਲ ਪਹੁੰਚਣ।
ਤਾਂ ਹੁਣ ਇੱਥੇ ਸਟੇਜ ਲੱਗੇਗੀ ਤਾਂ ਮਾਹੌਲ ਪੂਰਾ ਜਿਵੇਂ ਦਿੱਲੀ ਦੇ ਵਾਲਾ ਪਹਿਲਾ ਮੋਰਚਾ ਸੀਗਾ, ਉਸ ਤਰ੍ਹਾਂ ਦਾ ਮਾਹੌਲ ਬਣਿਆ ਹੋਇਆ।
ਮੁਖਤਾਰ ਸਿੰਘ ਜੀ ਉਗਰੇਵਾਲ ਤੋਂ, ਪੰਜਾਬ ਕਿਸਾਨ ਮਜ਼ਦੂਰ ਯੂਨੀਅਨ ਦੇ ਪ੍ਰਧਾਨ ਮੁਖਤਾਰ ਸਿੰਘ ਜੀ ਉਗਰੇਵਾਲ।
ਤਾਂ ਹੁਣ ਕਿਸਾਨ ਜਿਹੜੇ ਨੇ ਸਟੇਜ ਤੇ ਪਹੁੰਚਣਗੇ, ਆਗੂ ਸਾਹਿਬਾਨ ਪਹੁੰਚਣਗੇ। ਪਰ ਇੱਧਰ ਆਪਾਂ ਤੁਹਾਨੂੰ ਟਰਾਲੀਆਂ ਜ਼ਰੂਰ ਦਿਖਾ ਦਿੰਦੇ ਆ ਕਿ ਵੱਡੀ ਗਿਣਤੀ ਦੇ ਵਿੱਚ ਟਰਾਲੀਆਂ ਕਿੱਥੋਂ ਕਿੱਥੋਂ ਪਹੁੰਚੀਆਂ ਨੇ, ਔਰ ਹੌਸਲੇ ਜ਼ਰੂਰ ਦਿਖਾਵਾਂਗੇ ਆਪਾਂ। ਜਿਹੜੇ ਕਿਸਾਨ ਆਗੂ ਨੇ, ਕਿਸਾਨ ਵੀਰ ਨੇ, ਉਹਨਾਂ ਦੇ ਆਪਾਂ ਤੁਹਾਡੇ ਤੁਹਾਨੂੰ ਹੌਸਲੇ ਜ਼ਰੂਰ ਦਿਖਾਵਾਂਗੇ।